ਕੀ ਖੇਡਣ ਡਿਆ ਮੇਰਾ ਪੁੱਤ? ਹੈਂ, ਆ ਜਾ ਹੁਣ ਠੰਡ ਹੋ ਗਈ, ਅੰਦਰ ਚੱਲੀਏ ਪੁੱਤ? ਚੱਲ ਆ। ਮੈਂ ਕੁਛ
ਵੇਖਾਂ ਨਾ ਰੀਤ ਨੇ ਪੈਰੀ ਬੂਟ ਹੀ ਪਾਏ ਨਾ ਸਿਰ ਤੇ ਟੋਪੀ।
ਮੈਂ ਤਾਂ ਅੱਗੇ ਕਹਿਣ ਡਈ ਉਹਨੂੰ ਵੀ ਆ ਅੰਦਰ ਚੱਲੀਏ, ਠੰਡ ਹੋ ਗਈ ਆ। ਮੈਂ ਲੈਣ ਹੀ ਆਈ ਹਾਂ।
ਏਦਾਂ ਕਿੱਦਾਂ ਗੁਜ਼ਾਰਾ ਹੋਊਗਾ? ਲਿਬੜੇ ਪੈਰ ਮੁੜ ਕੇ ਬਿਸਤਰਿਆਂ ਤੇ ਚੜਨਾ ਲੈ ਕੇ।
ਹਾਏ ਨਹੀਂ ਭਾਬੀ, ਮੈਂ ਲੱਗੀ ਉਹਨਾਂ ਮੂੰਹ ਹੱਥ ਧੋਣ।
ਧੋ ਕੇ ਤੇ ਹੁਣ ਗਰਮ ਪਾਣੀ ਨਾਲ ਪੈਰ ਧੋ ਦੇ ਇਹਦੇ।
ਆਹੋ ਮੈਂ ਲੱਗੀ ਹਾਂ ਸਾਫ਼ ਕਰਨਾ। ਆ ਵੇਲਾ ਮਾਮੀ ਗੁੱਸੇ ਹੁੰਦੇ।
ਘੱਟੇ ਚ ਆਣ ਕੇ ਤੇ ਡਈ ਖੇਡਣ ਉੱਥੋਂ।
ਕਹਿ ਨਹੀਂ ਮਾਮੀ ਜੀ, ਸ਼ੌਰੀ ਬੋਲਦੇ ਮਾਮੀ ਨੂੰ, ਸ਼ੌਰੀ ਬੋਲਦੇ, ਸ਼ੌਰੀ।
ਸੌਰੀ ਬੋਲਣ ਵਾਲੇ ਦਿਨ ਕਿੱਥੋਂ ਜੰਮੀ ਏ, ਗਾੜੀਆਂ ਲੜਦੀ ਆ।
ਲੈ ਭਾਬੀ ਤੁਸੀਂ ਐਵੇਂ ਗੁੱਸਾ ਕਰੀ ਜਾਂਦੇ, ਮੈਂ ਉਹਨੂੰ ਫੜਨ ਹੀ ਆਈ ਹਾਂ।
ਹਾਏ ਮੈਂ ਕਿਹੜਾ ਗੁੱਸੇ ਨਾਲ ਕਹਿਣੀ, ਪਿਆਰ ਨਾਲ ਡਈ ਕਹਿਣ ਮੈਂ ਵੀ।
ਮੇਰੀ ਗੱਲ ਸੁਣੋ, ਮੈਂ ਅਮਨ ਨੂੰ ਵੇਖਿਆ ਸੀ ਸ਼ਹਿਰ ਸੁਨਿਆਰੇ ਦੀ ਦੁਕਾਨ ਤੇ, ਤੇ ਉਹ ਕੀ ਲੈਣ ਗਿਆ ਸੀ ਉੱਥੇ? ਕੁਛ ਬਹਾਨਾ ਦਿੱਤਾ?
ਸੁਨਿਆਰੇ ਦੀ ਦੁਕਾਨ ਤੇ ਅਮਨ ਕੀ ਕਰਨ ਗਿਆ?
ਮੈਂ ਵੇਖਿਆ ਸੀ, ਮੈਂ ਸ਼ਾਇਦ ਭਾਬੀ ਨੇ ਭੇਜਿਆ ਹੋਵੇ।
ਨਹੀਂ, ਮੈਂ ਤੇ ਉਹਨੂੰ ਕਿਤੇ ਸੁਨਿਆਰੇ ਦੀ ਦੁਕਾਨ ਤੇ ਭੇਜਿਆ ਨਹੀਂ। ਉਹਦਾ ਡਿਆ ਸੀ ਗੱਲ ਕਰਨ ਵੀ ਦੀਦੀ ਮੈਂ ਨਾ ਚੈਨ ਚਾਂਦੀ ਦੀ ਬਣਵਾਉਣੀ ਆ ਤੇ ਮੇਰੇ ਨਾਲ ਚੱਲੋਗੇ? ਮੈਂ ਵੀ ਮੈਂ ਨਾਲ ਤੇ ਨਹੀਂ ਜਾਣਾ। ਫਿਰ ਆਂਦਾ ਹੋਣਾ ਚੱਲ ਮੈਂ ਇਕੱਲਾ ਜਾ ਕੇ ਪਤਾ ਕਰ ਆਉਣਾ ਕਿੰਨੇ ਕੁ ਤੱਕ ਬਣਦੀ ਆ।
ਅੱਛਾ, ਮੈਂ ਕਿਹਾ ਸ਼ਾਇਦ ਤੁਸੀਂ ਕੁਛ ਬਣਾਉਣ ਲਈ ਕਿਹਾ ਹੋਣਾ।
ਨਹੀਂ ਨਹੀਂ, ਤੈਨੂੰ ਪਤਾ ਜੇ ਮੈਂ ਬਣਾਉਂਦੀ ਤੇ ਮੈਂ ਮੰਮੀ ਨੂੰ ਨਾਲ ਖੜ ਕੇ ਆਪ ਹੀ ਬਣਵਾ ਕੇ ਲਿਆਉਣਾ ਸੀ। ਮੇਰੇ ਕੋਲ ਤੈਨੂੰ ਪਤਾ ਕਿਹੜਾ ਖਰਚਾ ਹੈਗਾ ਜਿਹੜਾ ਮੈਂ ਕੁਛ ਅਜੇ ਉਹਨੂੰ ਬਣਾਉਣ ਵਾਸਤੇ ਭੇਜਣਾ ਸੀ।
ਹੂੰ
ਨਾਲ ਮੈਂ ਕਹਿੰਦੀ ਆ ਜਾਓ, ਰੋਟੀ ਪਾਣੀ ਦਾ ਟਾਈਮ ਹੋ ਗਿਆ, ਬਣਾ ਲਈਏ।
ਕੋਈ ਨੀ ਭਾਬੀ, ਉਹ ਖੇਡਣ ਡਈ ਆ, ਮੈਂ ਦੋ ਕੁ ਮਿੰਟ ਖਡਾ ਲਾਂ ਫਿਰ ਮੈਂ ਆ ਗਈ ਜੇ।
ਚੱਲ ਆ ਜੀ, ਛੇਤੀ ਆ ਜੀ, ਫਿਰ ਜ਼ਿਆਦਾ ਨਾ ਹਨੇਰਾ ਕਰਦੀ।
ਮੈਂ ਕਰਦੀ ਆਣ ਕੇ। ਚਲ ਆ ਮੇਰਾ ਪੁੱਤ, ਉਹ ਚੱਲੀਏ ਨਾਨੀ ਨੂੰ ਵੇਖਣ। ਚਲ ਆ ਨਾਨੀ ਨੂੰ ਵੇਖ ਕੇ ਆਈਏ। ਓਹੋ ਮਿੱਟੀ ਨਾਲ ਹੀ ਖੇਡੀ ਜਾਣਾ ਵਾ।
ਹੱਦ ਮੁੱਕ ਗਈ ਆ ਮੁੰਡੇ ਵਾਲੀ। ਇਹ ਮੁੰਡੇ ਨੂੰ ਮੈਂ ਵੱਢਿਆ ਸੀ, ਮੈਂ ਕਿਹਾ ਵੇ ਧਿਆਨ ਦੇ ਨਾਲ ਜਾਵੀਂ। ਉਹ ਗੱਲ ਨਾ ਨਖੱਤੇ ਦਾ ਦਿਮਾਗ ਤੇ ਹੈ ਹੀ ਨਹੀਂ ਆ, ਚਲਾਕੀ ਤੇ ਇੰਨੀ ਵਰਤਦਾ, ਉਹ ਨਖੱਤੇ ਦੀ ਉਹ ਟਾਈਮ ਤੇ ਵਰਤੀ ਨਹੀਂ ਗਈ। ਹੁਣ ਉਹਨੇ ਸੱਚ ਪੁੱਛੋ ਤਾਂ ਉਹਨੇ ਵੇਖ ਲਿਆ ਵਾ, ਉਹਨੇ ਕਈ ਪਾਸੇ ਦਿਮਾਗ ਭਜਾਉਣਾ ਵਾ ਵੀ ਇਹਨੇ ਖਰੇ ਆਪਣੀਆਂ ਚੀਜ਼ਾਂ ਦਿੱਤੀਆਂ। ਨਾ ਮੈਂ ਹੁਣ ਉਹਦੇ ਸਾਹਮਣੇ ਝੂਠ ਬੋਲਣ ਜੋਗੀ ਤੇ ਨਾ ਮੈਂ ਉਹਦੇ ਸਾਹਮਣੇ ਸੱਚ ਬੋਲਣ ਜੋਗੀ। ਦੱਸ ਕੀ ਕਰਾਂ ਮੈਂ, ਨਾ ਕੀ ਕਰਾਂ।
ਤਾਂ ਕੱਪੜਿਆਂ ਦਾ ਖਲਾਰਾ ਪਾਇਆ, ਮੈਂ ਕਿਹਾ ਦੋ ਕੁ ਜੋੜ ਹੀ ਦਵਾਂ, ਇਹਨਾਂ ਤੇ ਜੋੜਨੇ ਨਹੀਂ ਹੁੰਦੇ ਕਿਤੇ ਸਾਹਮਣੇ।
ਮੰਮੀ
ਕੀ ਆ ਦੀਪ?
ਮੇਰੀ ਗੱਲ ਸੁਣੋ, ਜਦੋਂ ਮੈਂ ਸਵੇਰੇ ਸ਼ਹਿਰ ਗਈ ਆ, ਮੈਂ ਉੱਥੇ ਸੁਨਿਆਰੇ ਦੀ ਦੁਕਾਨ ਤੇ ਅਮਨ ਨੂੰ ਵੇਖਿਆ।
ਅਮਨ ਨੂੰ ਵੇਖਿਆ?
ਆਹੋ, ਪਤਾ ਨਹੀਂ ਸੁਨਿਆਰੇ ਦੀ ਦੁਕਾਨ ਤੇ ਕੀ ਲੈਣ ਗਿਆ ਹੋਊਗਾ।
ਕੀ ਪਤਾ, ਉਹ ਤੇ ਭੁੱਖ ਨਾਲ ਘੁਲਣ ਡਏ ਆ, ਉਹਨੇ ਕਿ ਸੁਨਿਆਰੇ ਦੀ ਦੁਕਾਨ ਤੇ ਕਰਨਾ ਸੀ?
ਭਾਬੀ ਆਂਦੇ ਇਹ ਚਾਂਦੀ ਦੀ ਚੈਨ ਬਣਾਉਣ ਗਿਆ ਹੋਣਾ ਵਾ, ਆਂਦਾ ਸੀ ਮੈਂ ਬਣਾਉਣੀ, ਮੈਂ ਪੁੱਛ ਹਟੀ ਆ ਤੇ ਆਂਦਾ ਚਾਂਦੀ ਦੀ ਚੈਨ ਬਣਾਉਣੀ ਸੀ ਤੇ ਤਾਂ ਗਿਆ।
ਭਾਬੀ ਨੇ ਫਿਰ ਨੋਟ ਦੇ ਦਿੱਤੇ ਹੋਣੇ ਆ, ਇਹਨਾਂ ਦੀਆਂ ਇਹੋ ਹੀ ਜਾਣਨ।
ਆਹੋ ਤੇ ਵੇਲਾ ਹੁਣ ਜਾਖ ਦਿੰਦੀ ਸਾਡੇ ਕੋਲ ਹੈ ਕੱਖ ਨਹੀਂ ਆ, ਤੇ ਇਦਾਂ ਇਹਦੇ ਕੋਲ ਕਿੱਥੋਂ ਆ ਜਾਂਦੇ ਆ?
ਪੇਕਿਆਂ ਵਾਰੀ ਹੋਣੇ ਆ, ਨਿਕਲ ਆਉਂਦੇ ਹੁੰਦੇ ਆ, ਏਦਾਂ ਹੀ ਕਰਦੀਆਂ ਵਾ ਕੁੜੀਆਂ ਵਾਰੀ ਇਹਨਾਂ ਨੂੰ ਬਿਮਾਰੀ ਪੈਂਦੀ ਆ। ਪਰ ਕਈ ਵਾਰ ਉਹਨੇ ਹਦਾਰੇ ਲਏ ਉਹਨਾਂ ਨੇ ਤੇ ਕਹਿ ਦਿੰਦੀ ਦੇ ਦਿੱਤੇ ਆ, ਕੀ ਪਤਾ ਦਿੱਤੇ ਆ ਕਿ ਨਹੀਂ ਦਿੱਤੇ।
ਚੱਲ ਕੋਈ ਨਹੀਂ, ਹੁਣ ਤੁਸੀਂ ਉੱਚੀ ਨਾ ਬੋਲੋ, ਸੁਣ ਲਿਆ ਆ ਤੇ ਫਿਰ ਬੋਲਣ ਬਹਿ ਜੂਗੀ। ਮੈਂ ਤਾਂ ਉਦਾਂ ਗੱਲ ਕੀਤੀ ਤੁਹਾਡੇ ਨਾਲ।
ਚਲੋ ਉਹ ਤੇ ਕੋਈ ਨਹੀਂ, ਬੋਲਣਾ ਮੈਂ ਕੀ ਆ, ਉਹਦੀਆਂ ਇਹੋ ਚੱਲਦੀਆਂ ਵਾ।
ਚੱਲ ਕੋਈ ਨਹੀਂ, ਉਹਦੇ ਕੋਲ ਸਭ ਕੁਝ ਹੈਗਾ, ਉਹਨੇ ਕਿਹੜਾ ਕਿਸੇ ਕੋਲ ਮੰਗ ਕੇ ਵਰਤਣਾ ਵਾ।
ਇਹੋ ਤੇ ਗੱਲ ਵਾ।
ਜਿੰਨੇ ਕਿਸੇ ਕੋਲ ਮੰਗਣਾ ਉਹਨੂੰ ਤੇ ਸੌ ਸੋਚਣਾ ਪੈਣਾ।
ਉਹਨੇ ਤਾਂ ਸੋਚਣਾ ਹੀ ਆ, ਇਹਨੇ ਕੀ ਸੋਚਣਾ ਵਾ। ਦੀਆਂ ਘਰ ਨੂੰ ਘਰ ਨਹੀਂ ਸਮਝਦੀਆਂ, ਸਹੁਰਿਆਂ ਘਰੋਂ ਖੜ ਕੇ ਨਾ ਤੇ ਪੇਕਿਆਂ ਨੂੰ ਦਿੰਦੀਆਂ ਤੇ ਪੇਕਿਆਂ ਦਾ ਨਾਂ ਕਰਦੀਆਂ ਵਾ, ਉਹਨਾਂ ਦੀ ਉਸਕਤ ਕਰਦੀਆਂ ਵਾ, ਸਹੁਰਿਆਂ ਦਾ ਕੋਈ ਨਾਂ ਨਹੀਂ। ਬੰਦੇ ਕਮਾਈ ਕਰ ਕਰਕੇ ਨਾ ਉਹਨਾਂ ਦੇ ਲੱਕ ਰਹਿ ਜਾਂਦੇ, ਪਰ ਇਹ ਗੁਣ ਨਹੀਂ ਜਾਣਦੀਆਂ।
ਉਹ ਚੱਲ ਕੋਈ ਗੱਲ ਨਹੀਂ ਮੰਮੀ, ਛੱਡੋ ਖਹਿੜਾ, ਐਵੇਂ ਉਹਨੂੰ ਕਹਿਣ ਦਾ ਕੀ ਫਾਇਦਾ ਜਿੰਨੇ ਸਮਝਣਾ ਨਹੀਂ ਆ। ਕੀ ਬਣਾਇਆ ਅੱਜ?
ਸਬਜ਼ੀ ਬਣਾਈ ਗੋਭੀ ਦੀ।
ਚੱਲ ਮੈਂ ਆਟਾ ਗੁੰਨ ਕੇ ਫੁਲਕੇ ਲਾ ਦਾਂ, ਬੋਲਣ ਡਈ ਬਾਹਰ ਆਂਦੀ ਸੀ ਆ ਜਾ ਕਰ ਲੈ ਕੋਈ ਰਸੋਈ ਦਾ ਵੀ, ਤੇ ਮੈਂ ਤਾਂ ਰੀਤ ਨੂੰ ਆਰੇ ਲਾਉਣ ਡਈ ਹਾਂ।
ਚੱਲ ਕੋਈ ਨਹੀਂ, ਰੀਤ ਨੂੰ ਮੈਂ ਫੜ ਲੈਨੀ ਤੇ ਤੂੰ ਫੁਲਕੇ ਚਾਰ ਲਾ ਲਾ।
ਆਹੋ ਕੋਈ ਨਹੀਂ, ਮੈਂ ਲਾ ਲੈਣੀ, ਸਿੰਮੂ ਨੇ ਵੀ ਟਿਊਸ਼ਨ ਤੋਂ ਆਣ ਕੇ ਰੋਟੀ ਖਾਣੀ ਹੋਣੀ ਆ।
ਆਹੋ ਲਿੱਸੀ ਨਾ ਨਾ ਹੋ ਜੇ ਉਹ ਲਾਉਂਦੀ, ਚੱਲ ਤੂੰ ਹੀ ਲਾ ਲਾ, ਕੋਈ ਗੱਲ ਨਹੀਂ।
ਉਹ ਚੱਲ ਕੋਈ ਨਹੀਂ ਮੰਮੀ, ਕੰਮ ਦੀ ਨਹੀਂ ਕੋਈ ਗੱਲ।
ਹੋਰ ਫਿਰ ਪਹੁੰਚ ਗਏ ਟਾਈਮ ਨਾਲ? ਚੱਲ ਮੈਂ ਕਰਦਾ ਬਾਅਦ 'ਚ। ਓਕੇ।
ਸੁਣਿਆ ਗਿਆ ਫੋਨ?
ਸੁਣ ਲਿਆ ਸੁਣ ਲਿਆ।
ਤੇ ਮੇਰੀ ਸੁਣ ਗੱਲ, ਓਦਾਂ ਤੈਨੂੰ ਮੈਂ ਕਿੰਨਾ ਸਮਝਾ ਕੇ ਘੱਲਿਆ ਸੀ ਨਾ ਵੀ ਆਪਣਾ ਦਿਮਾਗ ਚਲਾ ਲਈ।
ਤੇ ਕੀ ਹੋ ਗਿਆ ਵਾ?
ਹੋਣਾ ਕੀ ਆ, ਜਿਹੜੀ ਗੱਲ ਦਾ ਡਰ ਸੀ ਨਾ ਉਹ ਗੱਲ ਹੋ ਗਈ, ਦਫਾ ਹੋਣਿਆ।
ਕੀ ਐਵੇਂ ਗੱਲ ਤੇ ਦੱਸਦੇ, ਐਵੇਂ ਗੁੱਸੇ 'ਚ ਹੋਈ ਜਾਂਦੀ ਆ ਤੂੰ ਵੀ।
ਗੁੱਸੇ ਨਾ ਹੋਵਾਂ ਤੇ ਤੈਨੂੰ ਕੀ ਕਰਾਂ? ਉਹ ਦੀਪ ਨੂੰ ਪਤਾ ਲੱਗ ਗਿਆ ਈ ਓ ਵੀ ਤੂੰ ਸੁਨਿਆਰੇ ਦੀ ਦੁਕਾਨ ਤੇ ਗਿਆ ਵਾ।
ਉਹਨੂੰ ਕਿੱਦਾਂ ਪਤਾ ਲੱਗ ਗਿਆ?
ਉਹਨੇ ਉੱਥੇ ਕਿਤੇ ਤੈਨੂੰ ਦੁਕਾਨ 'ਚ ਵੜਦੇ ਵੇਖਿਆ ਹੋਣਾ ਸ਼ਹਿਰੋਂ ਆਉਂਦੀ ਨੇ ਉੱਥੋਂ ਉਹਦੇ ਸਕੂਲ 'ਚੋਂ, ਉੱਥੇ ਹੀ ਉਹਦੇ ਸਕੂਲ ਲੱਗ ਗਏ। ਹੁਣ ਉਹਨੂੰ ਮੈਂ ਭਲਾ ਕੀ ਕਿਹਾ ਵਾ, ਬਹਾਨਾ ਮਾਰਿਆ। ਇਹਨਾਂ ਨੂੰ ਕੱਟ ਲਿਆ ਕਰ, ਕਹਿ ਮੇਰਾ ਟਾਈਮ ਹੈ ਨਹੀਂ ਅਜੇ।
ਉਹ ਯਾਰ ਕਰਦਾ ਮੈਂ ਬਾਅਦ ਚ, ਕਰਦਾ ਕਰਦਾ ਮੈਂ ਯਾਰ।
ਕਹਿ ਇਹਨੂੰ ਫੋਨ ਨੀ ਟਿਕਣ ਦਿੰਦੇ, ਇਹਨੇ ਗੱਲ ਸੁਣਨੀ ਕਿਸੇ ਦੀ। ਉਹਨੂੰ ਭਲਾ ਮੈਂ ਹੁਣ ਕੀ ਬਹਾਨਾ ਮਾਰ ਕੇ ਕਿਹਾ ਵਾ?
ਉਹ ਇੱਕ ਮਿੰਟ, ਇੱਕ ਤੇ ਇਹਨਾਂ ਨੇ ਜਾਨ ਖਾਧੀ ਆ। ਹੈਲੋ ਹੈਲੋ, ਹਾਂ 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 ਮੈਂ ਘਰੇ ਹੀ ਆ। ਓਕੇ। ਹਾਂ ਉਹ ਕਰਤਾ, ਆ ਲੈ ਆ ਲੈ ਸਾਇਲੈਂਟ ਕਰਤਾ, ਆ ਲੈ ਕਰਤਾ ਸਾਇਲੈਂਟ।
ਇਹਨੂੰ ਦੱਸ ਦਿਆ ਕਰ ਮੈਂ ਕਿਤੇ ਬੈਠਾ ਖਲੋਤਾ ਵੀ ਹੁੰਨਾ। ਆਹੋ ਘਰ ਇਹਨੂੰ
ਆ ਲੈ
ਗੱਲ ਵੀ ਨੀ ਕਰਨ ਦਿੰਦੇ ਤੇ ਫੋਨ ਠੋਕੀ ਜਾਂਦੇ ਆ।
ਤੂੰ ਦੱਸ ਗੱਲ ਜਿਹੜੀ ਹੁਣ ਤੂੰ।
ਗੱਲ ਦੱਸਾਂ ਦੀ ਤੈਨੂੰ ਇਹ ਵੀ ਦੀਪ ਨੂੰ ਮੈਂ ਦੱਸ ਦਿੱਤਾ ਹੁਣ, ਇਹ ਆਂਦੀ ਸੀ ਵੀ ਤੁਹਾਡਾ ਕੋਈ
ਉਹ ਕੁਛ ਨਹੀਂ ਹੋ ਗਿਆ, ਦੀਪ ਗੋਲੀ ਨਹੀਂ ਮਾਰ ਦੇਣ ਲੱਗੀ, ਦੀਪ ਕੋਈ ਬੰਦੂਕ ਨਹੀਂ ਫੜੀ ਉਹਨੇ ਕਿਤੇ ਨਹੀਂ ਤੂੰ ਨਿਕਲ ਚੱਲੀ, ਸਾਰਾ ਕੁਝ ਤੇਰੇ ਹੱਥ 'ਚ ਹੀ ਆ।
ਖੱਤਿਆ ਮੈਨੂੰ ਘਰੋਂ ਕਢਵਾਉਣ ਆਈ ਓ।
ਬੁੱਢਾ ਬੁੱਢੀ ਮਰ ਗਏ, ਸਾਰਾ ਕੁਝ ਤੇਰੇ ਕੋਲ ਹੀ ਆਉਣਾ ਵਾ। ਇਹ ਕਹਿੰਦੇ ਦੀਪ ਬੜੀ ਪ੍ਰਧਾਨ ਕੀਤੀ ਆ, ਇਹ ਕੀ ਕਰਦੀ ਸੀ ਉੱਥੇ?
ਨਾ ਤਾਂ ਫੜਮ ਤੇਰਾ ਬੁੱਢੇ ਬੁੱਢੜੀ ਨੂੰ ਮਾਰ ਦੇ ਤੂੰ ਸਵਖਤੇ। ਖੱਤਿਆ ਮੈਂ ਕਿੱਧਰ ਜਾਣਾ, ਬੁੱਢਾ ਬੁੱਢੜੀ ਮਰ ਗਏ ਤੇ। ਜਿਹੜੀ ਗੱਲ ਮੈਂ ਕਹਿੰਦੀ ਉਹ ਚ ਨਹੀਂ ਆਉਂਦਾ, ਮਾਰਾ ਤੇਰੇ ਇੱਕ ਕੰਨ ਤੇ। ਮੈਂ ਭੌਂਕਣ ਡਈ ਏ ਵੀ ਸੁਣਦਾ ਨੀ। ਹਾਂ, ਦੰਦੀਆਂ ਕੱਢ ਲੈ, ਕੱਢ ਲੈ ਦੰਦੀਆਂ ਤੂੰ ਕੱਢ।
ਤੇ ਮੈਂ ਕੀ ਕਰਾਂ, ਗੱਲਾਂ ਉਦਾਂ ਦੀ ਤੂੰ ਕਰੀ ਜਾਂਦੀ, ਨਾਲੇ ਹਾਸਾ ਨਿਕਲੀ ਜਾਂਦਾ ਮੇਰਾ, ਮਾਰੀ ਜਾਂਦੀ ਐਵੇਂ ਹੀ।
ਕਰੀ ਜਾਨੀ ਆ, ਤੇਰਾ ਹਾਸਾ ਨਿਕਲਦਾ ਵਾ। ਹੁਣ ਤੇਰੀ ਜੇਬ 'ਚ ਪੈਸੇ ਪੈ ਗਏ ਨਾ ਵੀਹ ਹਜ਼ਾਰ ਰੁਪਈਆ ਤੇ ਤੇਰਾ ਹਾਸਾ ਨਿਕਲਦਾ ਵਾ।
ਚੋ ਚੁੱਕ ਆਪਣਾ ਵੀਹ ਹਜ਼ਾਰ ਰੁਪਇਆ, ਮੈਨੂੰ ਨੀ ਤੇਰਾ ਵੀਹ ਹਜ਼ਾਰ ਚਾਹੀਦਾ, ਵੀਹ ਹਜ਼ਾਰ ਪ੍ਰਧਾਨ ਕੀਤਾ ਤੂੰ, ਮਾਰੀ ਜਾਂਦੀ ਐਵੇਂ ਹੀ।
ਉਹ ਗੱਲ ਤੇ ਤੂੰ ਆਉਂਦਾ ਹੀ ਨਹੀਂ ਜਿਹੜੀ ਗੱਲ ਮੈਂ ਸਮਝਾਉਣ ਡਈ।
ਇਹਦਾ ਮੂੰਹ ਤੇ ਦਾੜੀ ਆਈ, ਚਪੇੜਾਂ ਮਾਰੀ ਜਾਂਦੀ ਮੈਂ ਐਵੇਂ ਹੀ।
ਤੇ ਕੋਈ ਨੀ, ਭੈਣ ਭਰਾ ਹੁਣ ਵੱਜ ਜਾਂਦੀ ਆ, ਕਿਤੇ ਤੂੰ ਲਿੱਸਾ ਨਹੀਂ ਹੋ ਗਿਆ। ਮੇਰੀ ਗੱਲ ਸੁਣ।
ਕਿੰਨੀ ਜ਼ੋਰ ਨਾਲ ਮਾਰੀ ਤੂੰ।
ਕੋਈ ਨੀ, ਉਹਨੂੰ ਹੁਣ ਪਤਾ ਕੀ ਕਿਹਾ ਮੈਂ ਕਿਹਾ ਚਾਂਦੀ ਦੀ ਚੈਨ ਬਣਾਉਣ ਗਿਆ ਆਪਣੇ ਵਾਸਤੇ, ਤੇ ਤੂੰ ਭਲਾ ਉਹਨੂੰ ਕੀ ਕਹਿਣਾ? ਇਹੋ ਬਿਆਨਾ ਤੇਰਾ ਨਾ ਆਖਣਾ, ਜੇ ਪੁੱਛੇ ਤੈਨੂੰ ਤਾਂ ਆਖੀ ਦੀਦੀ ਮੈਂ ਚੈਨ ਬਣਾਉਣ ਗਿਆ ਆਪਣੇ ਵਾਸਤੇ, ਸੁਣ ਗਿਆ ਨਾ?
ਉਹ ਕੋਈ ਨਹੀਂ, ਮੈਂ ਕਰ ਲੂੰਗਾ ਆਪੇ ਗੱਲਾਂ ਜਿਹੜੀਆਂ ਵੀ ਕਰਨੀਆਂ ਵਾ ਉਹਦੇ ਨਾਲ।
ਪੱਕਾ ਵਾ ਨਾ ਹੁਣ?
ਉਹ ਕਹਿ ਦੂੰਗਾ, ਕਹਿ ਦੂੰਗਾ, ਇਦਾਂ ਹੀ ਕਹਿ ਦੂੰਗਾ। ਨਾਲੇ ਇਹ ਕੀ ਉੱਥੇ ਕਰਦੀ ਸੀ ਇੱਕ ਤਾਂ ਤੁਸੀਂ ਇਹ ਫਿਰਨ ਨੂੰ ਛੱਡੀ ਤੁਸੀਂ,
ਆਹੋ, ਫੇਰ ਨੂੰ ਛੱਡੀ ਤੇ ਹੁਣ ਤੈਨੂੰ ਤੇ ਤੈਨੂੰ ਪਤਾ ਉਹਨੇ ਆਪਣੇ ਨਿਆਣੇ ਦੇ ਸਕੂਲ ਤੇ ਜਾਣਾ ਹੀ ਆਣਾ ਹੁਣ, ਉਹ ਅਸੀਂ ਥੋੜਾ ਜਾਣਾ ਵਾ।
ਐਵੇਂ ਮੇਰੇ ਮੂੰਹੋਂ ਗਲਤ ਨਿਕਲੂਗਾ ਉਹ। ਉੱਥੇ ਹੀ ਜਾਣਾ ਸੀ ਇਹਨੇ ਜਿੱਥੇ ਮੈਂ ਜਾਣਾ ਸੀ।
ਤੇ ਤੂੰ ਹੋਰ ਕਿਸੇ ਨਿਆਣੇ ਕੋਲ ਚਲ ਜਾਂਦਾ, ਤੈਨੂੰ ਨਹੀਂ ਪਤਾ। ਮੇਰੀ ਗੱਲ ਸੁਣ, ਦੇ ਆਇਆ ਹੁਣ ਮੰਮੀ ਨੂੰ ਪੈਸੇ ਪਾਤੇ ਆ?
ਅਠਾਰਾਂ ਹਜ਼ਾਰ ਪਾ ਤਾ, ਦੋ ਹਜ਼ਾਰ ਰੱਖ ਲਿਆ ਕੋਲ ਮੈਂ।
ਹਾਏ ਅਠਾਰਾਂ ਪਾਏ ਤੇ ਦੋ ਤੂੰ ਕੀ ਕਰਨਾ ਸੀ?
ਦੋ ਚਾਹੀਦਾ ਹੁੰਦਾ ਕਿ ਬੰਦੇ ਦੇ ਖਰਚੇ ਵਰਚੇ ਇੰਨੇ ਹੁੰਦੇ ਆ, ਰਿਚਾਰਜ ਮੁੱਕਾ ਵਾ, ਉਹ ਚੀਜ਼, ਉਹ ਖਾਣਾ ਪੀਣਾ ਹੋਵੇ।
ਹੱਦ ਮੁੱਕ ਗਈ ਤੇਰੇ ਵਾਲੀ,
ਮੇਰੀ ਜੇਬ ਤੇ ਸਾਰੀ ਖਾਲੀ ਹੋਈ ਸੀ। ਇੰਨਾ ਨਹੀਂ ਤੇਰਾ ਪਤਾ ਵੀ ਉਹ ਬ- ਆਇਆ ਵਾ ਤੇ ਇੱਥੇ ਤੇ ਬ- ਰੁਪਈਆ ਬੰਦਾ ਪੰਜ ਸੌ ਹੀ ਦੇ ਦਿੰਦਾ ਕੋਲ ਕੋਈ ਖਰਚਣ ਖੁਰਚਣ ਨੂੰ।
ਖਾਲੀ ਹੋਈ। ਇਕੱਠਾ ਹੀ ਦੋ ਹਜ਼ਾਰ ਤੇ ਤੂੰ ਚਾਰ ਪੰਜ ਸੌ ਰੱਖ ਲੈਂਦਾ ਕੋਲ ਤੇ ਬਾਕੀ ਤੇ ਉਹਨੂੰ ਪੂਰੇ ਪਾ ਦਿੰਦਾ।
ਉਹ ਦੋ ਹਜ਼ਾਰ ਚੋਂ ਖਰਚੇ ਵੀ ਗਏ ਆ, ਸਾਢੇ ਅੱਠ ਸੌ ਦਾ ਰਿਚਾਰਜ ਹੋਇਆ ਵਾ, ਮਗਰ ਕੀ ਬਚਿਆ ਸਾਰਾ।
ਤਾਂ ਨੀ ਨਾ। ਬੱਲੇ ਬੱਲੇ ਬੱਲੇ, ਤੇਰੀਆਂ ਤੇ ਭਰਾਵਾ ਵੱਡੀਆਂ ਹੀ ਗੱਲਾਂ ਵਾ। ਤੂੰ ਮੈਨੂੰ ਲੱਗਦਾ ਵੀ ਮਹੀਨੇ ਦੇ ਅੰਦਰ ਅੰਦਰ ਇੱਥੋਂ ਮੈਨੂੰ ਵੀ ਤੂੰ ਮੇਰਾ ਵੀ ਡੰਡਾ ਡੇਰਾ ਚੁਕਾ ਕੇ ਉਹਨਾਂ ਨੇ ਮੈਨੂੰ ਕੱਢ ਦੇਣਾ ਉਧਰ ਨੂੰ।
ਉਹ ਚੱਲ ਬੱਸ ਕਰ, ਸਿਰ ਖਾਈ ਜਾਨੀ ਐਵੇਂ ਮੇਰਾ।
ਸਿਰ ਖਾਈ ਜਾਨੀ ਤੇਰਾ ਹੁਣ ਸਿਰ ਦੀ ਦਾ ਵਾ। ਚੱਲ ਪੁੱਛਦੀ ਤੈਨੂੰ ਦੀਪ, ਮੈਂ ਕੀ ਕਰਾਂ, ਮੇਰੀ ਤੇ ਤੂੰ ਜਾਨ ਸਕੰਜੇ 'ਚ ਪਾਈ ਨਖੱਤੇ ਨੇ, ਮੈਂ ਕੀ ਕਰਾਂ, ਮੇਰੇ ਤੇ ਸੱਚੀ ਸਿਰ ਪੀੜ ਹੋਣ ਡਈ, ਟੈਨਸ਼ਨ ਆ। ਉਹਨੇ ਮੰਮੀ ਕੋ ਗੱਲ ਕਰ ਦੇਣੀ ਤੇ ਮੰਮੀ ਨੇ ਮੈਨੂੰ ਪੁੱਛਣਾ, ਮੈਂ ਕੀ ਕਹੂੰਗੀ? ਜਾਂ ਮਰਨ ਵਾਲੀ ਹੋਈ ਆ। ਨਖੱਤਿਆਂ ਨੂੰ ਅੱਗ ਅੱਗ ਲੱਗੀ, ਵੀਹ ਹਜ਼ਾਰ ਰੁਪਈਆ ਲੈਣ ਆ ਗਿਆ ਗਾਂਹ ਮੇਰੇ ਕੋਲ।
ਹਾਂਜੀ, ਬਣ ਗਈ ਰੋਟੀ?
ਬਣ ਡਈ ਆ।
ਗੋਭੀ ਬਣਾ ਲਈ ਆ? ਤੇ ਛੇਤੀ ਛੇਤੀ ਬਣਾ ਕੇ ਰੋਟੀ ਤੇ ਲਿਆਓ ਫਿਰ, ਮੈਂ ਬੈਠਦਾ ਉੱਥੇ।
ਜਦੋਂ ਪੱਕ ਗਈ ਤੁਹਾਨੂੰ ਵੀ ਮਿਲ ਹੀ ਜਾਣੀ ਆ, ਬਾਹਰ ਨਹੀਂ ਬੈਠਾ ਜਾਂਦਾ।
ਕੀ ਹੋ ਗਿਆ ਵਾ? ਉਦਾਂ ਹੀ ਪੁੱਛ ਲਿਆ ਮੈਂ। ਆ ਸਲਾਦ ਨਾਲ ਕੱਟ ਲਿਆਓ ਥੋੜਾ ਜਿਹਾ। ਆਓ ਫਿਰ ਛੇਤੀ ਰੋਟੀ ਲੈ ਕੇ ਤੇ ਛੇਤੀ ਆਓ।
ਆ ਕੀ ਬਦਤਮੀਜੀ ਆ, ਹੱਦ ਹੋਈ ਆ। ਭਾਬੀ ਫੇਰ ਤੁਸੀਂ ਕਹਿਣਾ ਵਾ ਦੀਪ ਬੋਲਦੀ ਆ, ਹੱਦ ਹੋ ਗਈ ਇਹਦੇ ਵਾਲੀ। ਭਰਾ ਆਪਣੇ ਨੂੰ ਸਮਝਾਉਂਦੇ ਕਿਉਂ ਨਹੀਂ ਜੇ? ਪ੍ਰਾਹੁਣਾ ਆਊਗਾ ਤੇ ਤੁਹਾਡੇ ਤੁਹਾਡਾ ਆਊਗਾ, ਮੇਰਾ ਇਹ ਕੁਝ ਨਹੀਂ ਲੱਗਦਾ।
ਮੈਂ ਕੀ ਕਰਦਾ ਵਾ ਕਿ ਮੈਂ ਕੀ ਕਰਦਾ ਇਦਾਂ ਦਾ? ਰੋਟੀ ਬਾਰੇ ਕਿਹਾ ਵਾ, ਆ ਗਈ ਡੈ ਬੋਲਣ ਲੱਗ ਪਏ ਆ ਕੇ ਤੁਸੀਂ ਵੀ।
ਆਹੋ ਤੇ ਚੱਲ ਫੇਰ ਕੀ ਆ, ਜੇ ਮੇਰਾ ਭਰਾ ਤੇ ਤੇਰਾ ਵੀ ਭਰਾ ਲੈ, ਤੇ ਤੈਨੂੰ ਉਹਨੇ ਕੀ ਕਿਹਾ ਤਾ?
ਇਹ ਗੱਲ ਉਹਨੂੰ ਸਮਝਾਓ ਵੀ ਜਿੱਦਾਂ ਦੀ ਤੁਸੀਂ ਭੈਣ ਜੇ ਉਦਾਂ ਦੀ ਮੈਂ ਭੈਣ ਆ। ਰੋਟੀ ਜਦੋਂ ਬਾਕੀਆਂ ਨੂੰ ਮਿਲੂ ਇਹਨੂੰ ਨਾ ਮਿਲੂਗੀ? ਇਹ ਕੀ ਰਸੋਈ 'ਚ ਜਾ ਕੇ ਗੰਦੀਆਂ ਮੰਦੀਆਂ ਹਰਕਤਾਂ ਕਰਦਾ ਫਿਰਦਾ ਵਾ?
ਮੈਂ ਨੀ ਦੀਦੀ ਕੁਛ ਵੀ ਕੀਤਾ, ਮੈਂ ਤੇ ਉਦਾਂ ਮਾੜਾ ਜਿਹਾ ਜਾ ਕੇ ਕਿਹਾ ਵੀ ਰੋਟੀ ਬਣਾ ਕੇ ਤੇ ਲੈ ਆਓ, ਭੁੱਖ ਲੱਗੀ ਆ।
ਕੀ ਹੋਇਆ ਵਾ?
ਦੱਸ ਇਹਦੇ ਚ ਕੀ ਗਲਤ ਕਰਤਾ ਮੈਂ?
ਹੋਇਆ ਕੀ ਆ?
ਗੱਲ ਪਤਾ ਕੀ ਆ ਤੁਹਾਨੂੰ ਮੰਮੀ, ਪਤਾ ਗੱਲ ਕੀ ਆ, ਓਦਾਂ ਹੀ ਤੁਹਾਨੂੰ ਉਹਨੇ ਰਹਿਣਾ ਵਾ ਤੇ ਤੁਹਾਨੂੰ ਉਹ ਚੁਭਣ ਡਿਆ ਵਾ ਵੀ ਉਹ ਰਵੇ ਕਿਉਂ ਇੱਥੇ, ਜਾਂਦਾ ਕਿਉਂ ਨਹੀਂ ਆ।
ਮੈਨੂੰ ਪਤਾ ਲੱਗਿਆ ਗੱਲ ਦਾ ਕੀ ਹੋਇਆ।
ਨਹੀਂ ਤੇ ਰਹਿਣਾ ਵਾ ਤੇ ਰਵੇ, ਅਸੀਂ ਕਦੋਂ ਕਿਹਾ ਵੀ ਕਿਉਂ ਰਹਿਣ ਡਿਆ ਵਾ, ਪਰ ਬੰਦਿਆਂ ਵਾਂਗੂ ਰਵੇ।
ਰਹਿਣਾ ਤੇ ਕਿ ਚੱਜ ਤਰੀਕੇ ਨਾਲ ਰਵੇ ਕਿ ਏਦਾਂ ਰਹਿਣਾ ਵਾ ਇਹਨੇ?
ਹੱਦ ਮੁੱਕ ਗਈ ਮੰਮੀ ਤੁਹਾਡੇ ਵਾਲੀ, ਤੁਸੀਂ ਗੱਲ।
ਸੁਣੀ ਆ ਕਿ ਕੀ ਗੱਲ ਹੋਈ, ਆਣ ਕੇ ਰੌਲਾ ਪਾ ਦਿੱਤਾ ਵਾ।
ਉਹਨਾਂ ਨੂੰ ਪਤਾ ਹੀ ਆ ਵੀ ਜੇ ਕੋਈ ਗਲਤ ਹਰਕਤ ਕੀਤੀ ਮੈਂ ਬੋਲੀ, ਉਦੋਂ ਦੇ ਕਿਉਂ ਨਹੀਂ ਅਸੀਂ ਬੋਲੇ?
ਮੈਂ ਸੁਣੀ ਆ ਸਾਰੀ, ਚੰਗਾ।
ਬੋਲਿਆ ਨਹੀਂ ਆ।
ਅੱਗੇ ਨਹੀਂ ਉਹ ਬੋਲਦੀ, ਕੋਈ ਮਾੜੀ ਗੱਲ ਕੀਤੀ ਆ ਤਾਂ ਫੇਰ ਹੀ ਬੋਲੀ ਆ, ਉਹਦਾ ਜ- ਦਿਮਾਗ ਤੇ ਨਹੀਂ ਫਿਰਿਆ।
ਉਹ ਇੰਨਾ ਸ਼ਦਾਈ ਵੀ ਨਹੀਂ ਹੈਗਾ, ਉਹ ਆਪਣੀ ਭੈਣ ਵਰਗੂ ਉਹਨੂੰ ਸਮਝਦਾ ਵਾ ਕਿ ਜਿੱਦਾਂ ਦੀ ਮੈਂ ਉਦਾਂ ਦੀ ਉਹ ਸਮਝਦਾ। ਮੈਂ ਮੈਨੂੰ ਉਹ ਤੇ ਪੂਰਾ ਯਕੀਨ ਆ ਵੀ ਉਹ ਕਿੱਦਾਂ ਦਾ ਵਾ।
ਹਾਂ ਹਾਂ, ਤੁਹਾਨੂੰ ਤੇ ਯਕੀਨ ਹੋਣਾ।
ਭੈਣ ਵਾਂਗੂ ਨਹੀਂ, ਭੈਣ ਵਾਂਗੂ ਸਮਝਦਾ ਵਾ ਤੇ ਫਿਰ ਇਹ ਬੋਲੀ ਕਿਉਂ?
ਮੰਮੀ ਤੁਸੀਂ ਚੁੱਪ ਕਰ ਜਾਓ, ਮੈਂ ਜਵਾਬ ਦਿੰਨੀ।
ਇਹ ਸ਼ਦੈਣ ਵਾ, ਇਹਦਾ ਦਿਮਾਗ ਫਿਰਿਆ ਵਾ।
ਰੋਟੀ ਪਾਈ ਤੁਸੀਂ ਜਾਨ ਤੇ ਨਹੀਂ ਮੰਗ ਲਈ, ਰੋਟੀ ਬਾਰੇ ਕਹਿਤਾ ਸੀ ਨਾ, ਘਰ ਚੁੱਕ ਲਿਆ ਸਿਰ ਤੇ ਤੁਸੀਂ।
ਨਹੀਂ ਕੀ ਗੱਲ, ਆਪਣੀ ਭੈਣ ਕੋਲੋਂ ਤੂੰ ਮੋਢੇ ਮਾਰ ਮਾਰ ਰੋਟੀ ਮੰਗਦਾ ਵਾ? ਪਹਿਲੀ ਗੱਲ ਇਹਦਾ ਕੀ ਫਰਜ਼ ਮੇਰੇ ਕੋਲ ਰੋਟੀ ਮੰਗਣ ਦਾ?
ਹਾਏ ਫੇਰ ਕੀ ਹੋ ਗਿਆ, ਨਿਆਣਾ ਵਾ, ਰੋਟੀ ਮੰਗ ਲਈ, ਕੀ ਹੋ ਗਿਆ? ਤੂੰ ਤਾਂ ਸਮਾਨ ਹੀ ਚੁੱਕ ਲਿਆ ਸਿਰ ਤੇ।
ਆਹੋ, ਇਹਨੇ ਤੇ ਭਾਬੀ ਨਿਆਣਾ ਹੀ ਰਹਿਣਾ।
ਇਹ ਕਿੱਧਰੋਂ ਨਿਆ- ਨਿਆਣਾ ਵਾ? ਕਿਹੜਾ ਪਾਸਾ ਇਹਦਾ ਨਿਆਣਿਆਂ ਵਾਲਾ? ਕਿ ਇਹਦਾ ਕੀ ਮਤਲਬ ਹੈ ਰਸੋਈ 'ਚ ਜਾਣ ਦਾ? ਤੂੰ ਜਾਨੀ ਤਾਂ ਫੇਰ ਜਾਂਦਾ।
ਉਹ ਭੋਰਾ ਭੋਰਾ ਜਿੰਨੀਆਂ ਨਿਆਣੀਆਂ, ਉਹ ਤੈਨੂੰ ਨਿਆਣੀਆਂ ਨਹੀਂ ਦੀਦੀਆਂ, ਇਹ ਬੁੱਧ ਬਲੇਡ ਵੀ ਤੈਨੂੰ ਨਿਆਣਾ ਹੀ ਦਿਖੀ ਜਾਣਾ ਹਨਾ।
ਉਹ ਮੈਂ ਤਾਂ ਪਾਣੀ ਪੀਣ ਗਿਆ ਸੀ ਬੁਰਿਆਂ ਪਾਪਾਂ ਨੂੰ, ਐਵੇਂ ਚਲ ਗਿਆ ਮੈਂ, ਸਗੋਂ ਤੇਰੇ ਕੋਲ ਮੰਗਾ ਲੈਣਾ, ਮੈਨੂੰ ਕੀ ਪਤਾ ਹੈ ਗਾੜੀ ਇਹ ਆ ਰਸੋਈ 'ਚ।
ਤੇ ਤੈਨੂੰ ਨਹੀਂ ਦਿਖਣ ਡਿਆ ਹੈਗਾ? ਤੈਨੂੰ ਮੈਂ ਕਿੰਨੇ ਵਾਰੀ ਆਖਿਆ ਵੀ ਆਪਣੀ ਹੱਦ 'ਚ ਰਿਹਾ ਕਰ।
ਤੇ ਮੈਂ ਕੀ ਗਲਤ ਕਹਿਤਾ ਵਾ? ਡੈਬੀ ਬੋਲਣ ਤੂੰ ਵੀ।
ਗੱਲ ਦਾ ਨਹੀਂ ਨਾ ਪਤਾ ਹੈਗਾ, ਉਹ ਤੇ ਅੱਗੇ ਆਫਰੀਆਂ ਫੈਲੀਆਂ ਕੋਈ ਬਹਾਨਾ ਲੱਭਣ ਡਈਆਂ ਸੀ ਵੀ ਕੋਈ ਬਹਾਨਾ ਲੱਭੇ ਤੇ ਇਹਨਾਂ ਨੂੰ ਖੱਤੇ ਨੇ ਇਥੋਂ ਕੱਢੀਏ। ਤੂੰ ਉਹੋ ਜਿਹਾ ਤੂੰ ਆ ਜਿਹੜਾ ਇਹਨਾਂ ਨੇ ਜਾ ਕੇ ਸਿਰ ਅੜਾ ਲੈਨਾ ਵਾ, ਤੈਨੂੰ ਨਹੀਂ ਪਤਾ।
ਉਹ ਕੀ ਹੋ ਗਿਆ ਵਾ, ਰੋਟੀ ਪੁੱਛ ਲਈ ਆ।
ਭਾਬੀ ਜੀ, ਜਿਹੜੀ ਗੱਲ ਸਹੀ ਆ ਉਹਨੂੰ ਸਹੀ ਕਹੋ ਤੇ ਜਿਹੜੀ ਗਲਤ ਉਹਨੂੰ ਗਲਤ। ਉਹਨੂੰ ਕਹੋ ਹਾਂ ਵੀ ਉਹਦੀ ਗਲਤੀ ਆ।
ਦੋ ਬੁਰਕੀਆਂ ਰੋਟੀ ਖਾਣੀ ਆ ਵੀ ਢਿੱਡ ਚੋਂ ਕੱਢਣ ਤੱਕ ਜਾਣ ਡਈਆਂ ਵਾ।
ਤੇਰੀ ਸੁਣਨੀ ਗੱਲ, ਤੀਹਾਂ ਪੈਂਤੀਆਂ ਸਾਲਾਂ ਦਾ ਹੋ ਗਿਆ, ਇਹਦਾ ਕਿਹੜਾ ਪਾਸਾ ਨਿਆਣਿਆਂ ਵਾਲਾ? ਇਹਦੀ ਸਾਡੇ ਘਰ ਕਿੱਦਾਂ ਹਿੰਮਤ ਪਾਈ ਨਾ ਰਸੋਈ 'ਚ ਜਾਣ ਦੀ, ਹੈਂ?
ਮੰਮੀ ਗੱਲ ਉਹ ਨਹੀਂ ਆ, ਘਰ ਤੁਹਾਡਾ ਵੀ ਆ ਤੇ ਘਰ ਹੁਣ ਮੇਰਾ ਵੀ ਓਨਾ ਹੀ ਆ ਜਿੰਨਾ ਤੁਹਾਡਾ ਵਾ। ਤੀਹਾਂ ਪੈਂਤੀਆਂ ਸਾਲਾਂ ਦਾ ਹੋ ਗਿਆ, ਫੇਰ ਕੀ ਹੋ ਗਿਆ? ਮਾਂ ਪਿਓ ਵਾਸਤੇ ਤੇ ਭੈਣ ਭਰਾ ਵਾਸਤੇ, ਭੈਣ ਭਰਾ ਬੁੱਢੇ ਨਹੀਂ ਹੋ ਜਾਂਦੇ।
ਇਹ ਚਾਰ ਦਿਨ ਪ੍ਰਾਹੁਣਾ ਆਇਆ ਨਾ, ਪ੍ਰਾਹੁਣਾ ਬਣ ਕੇ ਰਵੇ, ਠੀਕ ਆ? ਇੱਥੇ ਰਸੋਈ 'ਚ ਜਾਣ ਦਾ ਨੀ ਕੰਮ। ਜਿੰਨਾ ਚਿਰ ਮੇਰੀ ਕੁੜੀ ਰਸੋਈ 'ਚ ਰਹਿੰਦੀ ਆ ਨਾ, ਉਹਨਾਂ ਚਿਰ ਇਹਨੇ ਦਰਵਾਜ਼ਾ ਨਹੀਂ ਲੰਘ ਸਕਦਾ ਇਹ।
ਤੇ ਮਾਵਾਂ ਧੀਆਂ ਨੇ ਤੁਸੀਂ ਕਿੱਦਾਂ ਰੌਲੀ ਪਾਈ ਆ? ਇਹ ਰੌਲੀ ਤੇ ਤੁਸੀਂ ਐ ਪਾ ਕੇ ਬੜੀ ਜਿੱਦਾਂ ਧੀ ਤੁਹਾਡੀ ਬਹੁਤ ਪੱਧਰੀ ਹੁੰਦੀ। ਇੱਥੇ ਮਾੜੇ ਮੋਢਾ ਵੱਜ ਗਿਆ, ਹੱਥ ਚੁੱਕ ਲਈ, ਉੱਥੇ ਜਿਹੜੇ ਬਾਹਾਂ ਫੜਾ ਗਈ ਉਹ ਨੀ ਤੁਹਾਨੂੰ ਪਤਾ ਲੱਗਾ।
ਤੇਰੀ ਕਿੱਦਾਂ ਹਿੰਮਤ ਪਾਈ ਨੀ ਮੇਰੀ ਕੁੜੀ ਨੂੰ ਬੋਲਣ ਦੀ, ਹੈਂ? ਬਾਹਰ ਖਿੱਚ ਕੇ ਹੱਥ ਤੇ ਰੱਖ ਦੂੰਗੀ।
ਮਾਸੀ ਜੀ ਆ ਕੀ ਗੱਲ ਹੋਈ ਹੱਥ ਚੁੱਕਣ ਵਾਲੀ? ਓਦਾਂ ਬੰਦਿਆਂ ਨੂੰ ਗੱਲ ਕਰੋ ਤੁਸੀਂ, ਚਪੇੜ ਮਾਰਨ ਦੀ ਕਿਹੜੀ ਗੱਲ ਵਾ?
ਉਹ ਤਾਂ ਇਹਨੂੰ ਸਮਝ ਆਉਣੀ ਸੀ, ਇਹਨੂੰ ਅਕਲ ਦਿੱਤੀ ਆ ਇਹਨੂੰ ਕਿੱਦਾਂ ਵਿਆਹ ਕੇ ਆਈ ਆ ਤਾਂ ਵਿਆਹ ਕੇ ਆਂਦੀ ਆ, ਪਰ ਕੂਣ ਦੀ ਅਕਲ ਦਾ ਉਹਨੂੰ।
ਸਮਝ ਆ ਜਾਂਦੀ, ਨਿਆਣੀ ਆ ਉਹ, ਵਿਆਹ ਆ ਦਾ ਵਿਆਹ ਕੇ ਆਈ ਇੱਥੇ, ਕਿੱਦਾਂ ਡੇ ਤੁਸੀਂ ਹੱਥ ਚੁੱਕਣ?
ਮੰਮੀ ਵਾਲ ਤੇ ਝੱਟ ਆ ਗਿਆ, ਉਹਨੂੰ ਨੀ ਕਿਹਾ ਕਿਹੋ ਜਿਹੀਆਂ ਗੱਲ।
ਗੱਲ ਸੁਣ ਲੈ ਮੇਰੀ, ਮੋਢਾ ਹੀ ਵੱਜ ਗਿਆ, ਕੀ ਗੋਲੀ ਮਾਰਦੀ ਤੈਨੂੰ ਮੈਂ?
ਕਿਉਂ ਵੱਜ ਗਿਆ ਮੋਢਾ?
ਤੂੰ ਕੌਣ ਆ ਮੋਢਾ ਮਾਰਨ ਵਾਲਾ, ਹੈਂ?
ਦੋਵੇਂ ਤੁਸੀਂ ਮਾਵਾਂ ਧੀਆਂ ਕਿੱਦਾਂ ਲੱਗੀਆਂ? ਮੇਰੇ ਹੁੰਦਿਆਂ ਤੁਸੀਂ ਆਹ ਕੋ ਕਰਦੀਆਂ, ਮਗਰੋਂ ਕੀ ਕਰਦੀ ਹੋ ਕਿਸੇ ਨਾਲ?
ਚੱਲ ਆਪਣੇ ਘਰ ਨੂੰ ਨਿਕਲ ਇੱਥੋਂ।
ਮੈਂ ਕੋ ਜਾਵਾਂ?
ਆਹੋ, ਤੇਰੀ ਭੈਣ ਦਾ ਜ਼ਿਆਦਾ ਵਾ, ਅਸੀਂ ਜਿੰਨਾਂ ਨੇ ਬਣਾਇਆ ਵਾ, ਸਾਡਾ ਨੀ ਕੋਈ ਲੱਗ ਘਰ।
ਮੇਰੀ ਭੈਣ ਦਾ ਘਰ, ਮੈਂ ਵੀ ਰਹਿਣਾ ਇੱਥੇ।
ਤੂੰ ਭੈਣ ਨੂੰ ਨਾਲ ਖੜ ਸਕਦਾ, ਬਹੁਤੀ ਗੱਲ ਆ ਤੇ ਚੱਲ ਇੱਥੋਂ ਤੂੰ।
ਕਿੱਥੇ ਤੂੰ ਗੱਲ ਵਧਾਤੀ ਦੀਪ, ਨਿੱਕੀ ਜੀ ਗੱਲ ਹੀ
ਨਿੱਕੀ ਜੀ ਨਹੀਂ ਆ ਤੇਰੇ ਲਈ, ਨਿੱਕੀ ਜੀ ਹੀ ਜਿਹੜੀ ਇਹੋ
ਭੈਣ ਨੂੰ
ਸਿਰ ਤੇ ਚੜਾ ਲਈ ਤੂੰ ਗੱਲ ਸਾਰੀ।
ਜਿਹਾ ਅੱਜ ਗੱਲਾਂ ਕਰਨੀ ਕੱਲ ਨੂੰ।
ਚੱਲ ਭੈਣ ਨੂੰ ਵੀ ਲੈ ਤੇ ਆਪ ਵੀ ਚੱਲ ਇੱਥੋਂ ਨਿਕਲੋ ਬਾਹਰ, ਮੈਂ ਆਪਣੇ ਮੁੰਡੇ ਨਾਲ ਆਪੇ ਗੱਲ ਕਰ ਲੂੰਗੀ।
ਏਦਾਂ ਹੀ ਏਦਾਂ ਹੀ ਆ ਭੈਣਾਂ ਨੀ ਏਦਾਂ ਆਈ ਕਿੱਦਾਂ ਵਾ, ਵਿਆਹ ਕੇ ਆਈ ਆ, ਏਦਾਂ ਨਹੀਂ ਜਾਊਗੀ ਇਹ।
ਵਿਆਹ ਕੇ ਆਂਦੀ ਆ, ਪਰ ਤਾਂ ਖੂਨ ਦੀ ਅਕਲ ਚਾਹੀਦੀ ਆ ਇਹਨਾਂ ਨੂੰ।
ਤੇ ਚਪੇੜ ਮਾਰਨ ਦੀ ਕਿਹੜੀ ਗੱਲ ਸੀ ਇਹਦੇ 'ਚ?
ਆ ਮੰਮੀ ਆ ਜਾਓ ਤੁਸੀਂ।
ਇਹੋ ਗੱਲਾਂ ਤਾਂ ਮੈਂ ਆਨੀ ਸੀ ਨਾ, ਇੱਥੇ ਦੀਪ ਨੂੰ ਨਾ ਆਹੋ ਦਿਨ ਮੇਰੇ ਵੇਖਣ ਵਾਸਤੇ ਬਾਕੀ ਕੱਢਿਆ ਸੀ।
ਹੈ ਤੇਰੀ ਸੱਸ ਵਾ ਇੱਕ ਤੇ ਇਹਨਾਂ ਨੂੰ ਮੈਂ ਕਵਾਂ ਵੀ ਕੀ ਹੈ, ਉਹ ਤੋਂ ਜਨਾਨੀ ਆ।
ਉਹ ਤਾਂ ਪਹਿਲਾਂ ਹੀ ਜ਼ਬਾਨ ਲੜਾਉਂਦੀ ਰਹੀ, ਅੱਜ ਇਹਨੇ ਫਿਰ ਹੱਥ ਚੁੱਕ ਲਿਆ। ਕੋਈ ਨਹੀਂ ਆ ਲੈਂਦੇ, ਉਹ ਤਾਂ ਫੋਨ ਦੱਸਦੀ ਉਹਨੂੰ ਵੀ ਵੀ ਮਾਂ ਤੇਰੀ ਨੇ ਮੇਰੇ ਤੇ ਹੱਥ ਚੁੱਕਿਆ।
ਚੱਲ ਕੋਈ ਗੱਲ ਨਹੀਂ, ਇੱਧਰ ਆ, ਦਫਾ ਕਰ ਇਹਨਾਂ ਨੂੰ ਤੂੰ। ਚੁੱਪ ਕਰ ਦੀਦੀ। ਇਹਨੇ ਜਿਹੜਾ ਮੇਰੇ ਤੇ ਇਲਜ਼ਾਮ ਲਾਇਆ ਨਾ, ਨਾਲੇ ਤੇ ਨਾਲੇ ਆ ਜਿਹੜਾ ਤੇਰੀ ਸੱਸ ਨੇ ਚਪੇੜ ਮਾਰੀ ਜਿਹੜੀ ਤੇਰੇ, ਇਹਨਾਂ ਦਾ ਵੇਖੀ ਕਿੱਦਾਂ ਕੀ ਬਣਦਾ। ਨਾਲੇ ਤੇਰੀ ਸੱਸ ਮਰੀਅਲ ਜੀ ਤੇ ਹੈਗੀ ਆ, ਧੌਣ ਤੇ ਗੋਡਾ ਰੱਖਦੀ, ਨੱਪ ਲੈਂਦੀ ਉਹਨੂੰ ਥੱਲੇ, ਬਾਕੀ ਜੋ ਹੁੰਦਾ ਬਾਅਦ ਚ ਵੇਖੀ ਜਾਂਦੀ। ਤੂੰ ਹੀ ਪਤਾ ਨਹੀਂ ਤੂੰ ਕੀ ਕਰਦੀ ਰਹਿੰਦੀ ਪਿੰਡ ਜਦੋਂ ਹੁੰਦੀ, ਤੂੰ ਸਾਨੂੰ ਸਾਰਿਆਂ ਨੂੰ ਅੱਗੇ ਲਾਇਆ ਹੁੰਦਾ ਸੀ, ਤੂੰ ਇੱਥੇ ਤੂੰ ਕੱਖ ਨਹੀਂ ਹਾਲ ਤੇਰਾ ਵੀ।
ਮੇਰਾ ਤਾਂ ਜੀ ਗੁੱਸਾ ਤੇ ਮੈਨੂੰ ਤੇਰੇ ਤੇ ਆਉਂਦਾ, ਤੇਰੀ ਵਜ੍ਹਾ ਤੇ ਮੈਨੂੰ ਚਪੇੜ ਵੱਜੀ, ਤੈਨੂੰ ਸ਼ਰਮ ਨਹੀਂ ਆਈ?
ਤੂੰ ਮੇਰਾ ਕਸੂਰ ਕੱਢ ਦੇ, ਤੂੰ ਮੇਰਾ ਕਸੂਰ ਕੱਢ ਦੇ। ਸ਼ਰਮ ਮੈਂ ਕੀ ਕਰਤਾ? ਤੇ ਮੋਢਾ ਹੀ ਮਾੜਾ ਜਿਹਾ ਵੱਜ ਗਿਆ ਸੀ ਨਿਕਲਣ ਲੱਗਿਆ ਉੱਥੋਂ।
ਤੇ ਕਿਉਂ ਮਾਰਿਆ ਫਿਰ ਤੂੰ ਮੋਢਾ ਵੀ ਉਹਨੂੰ ਜਾ ਕੇ?
ਮੈਂ ਕਿਹੜੀ ਮਾੜੀ ਨੀਤ ਨਾਲ ਮਾਰਿਆ ਇਹ?
ਜੇ ਹੁਣ ਤੇਰੇ ਭਾਜੀ ਨੂੰ ਇਹ ਗੱਲ ਦਾ ਪਤਾ ਲੱਗੂ ਤਾਂ ਉਹਨੇ ਉਹਨਾਂ ਦੀ ਥੋੜਾ ਗਲਤੀ ਕਰਨੀ, ਉਹਨੇ ਵੀ ਮੈਨੂੰ ਬੇਇੱਜ਼ਤੀ ਮੇਰੀ ਕਰਨੀ।
ਕਿਤੇ ਨਹੀਂ ਕੱਢਦਾ ਭਾਈ, ਜੱਜ ਨਹੀਂ ਲੱਗਾ ਕਿਤੇ।
ਜੱਜ ਨਹੀਂ ਲੱਗਾ ਹੈ ਤਾਂ ਅਸਲ 'ਚ ਉਹਦੀ ਭੈਣ ਹੀ ਆ ਨਾ।
ਨਾਲੇ ਇਹਨੇ ਜਿਹੜਾ ਮੋਢੇ ਵਾਲਾ ਕਹਿ ਕੇ ਮੈਨੂੰ ਤੇ ਬਦਨਾਮ ਕੀਤਾ ਨਾ, ਇਹਨੂੰ ਵੇਖੀ ਹੁਣ ਮੈਂ ਕਿੱਦਾਂ ਬਦਨਾਮ ਕਰਦਾ। ਇਹਨੂੰ ਵੀ ਦੱਸੂਗਾ ਵੀ ਅਮਨ ਕੌਣ ਹੁੰਦਾ ਵਾ, ਦੱਸੂ ਇਹਨੂੰ ਵੇਖੀ ਹੁਣ ਮੈਂ।
ਮੈਂ ਕਿਹਾ ਦੱਸੂਗਾ ਦੱਸੂਗਾ ਕਰੀ ਜਾਣਾ, ਉਦੋਂ ਤੈਨੂੰ ਸ਼ਰਮ ਨਹੀਂ ਆਈ? ਮੋਢਾ ਅੱਗ ਕੀ ਤੈਨੂੰ ਲੱਗੀ? ਤੂੰ ਮੇਰੇ ਕੋਲ ਆਣ ਕੇ ਰੋਟੀ ਮੰਗ ਲੈਂਦਾ, ਇੰਨਾ ਤਮਾਸ਼ਾ ਤਾਂ ਨਾ ਹੁੰਦਾ,
ਕਿਤੇ ਇਹਨੇ ਕੁਛ ਨਹੀਂ ਹੋ ਗਿਆ ਦੀਦੀ, ਮਾੜਾ ਜਿਹਾ ਮੋਢਾ ਹੀ ਮਾਰ ਲਿਆ, ਦੱਸ ਕੀ ਹੋ ਗਿਆ ਉੱਥੇ।
ਇੰਨਾ ਤਮਾਸ਼ਾ ਤਾਂ ਨਾ ਹੁੰਦਾ। ਹੁਣ ਕਿੰਨਾ ਤਮਾਸ਼ਾ ਹੋਇਆ, ਨਾਲੇ ਸ਼ਰਮ ਨਹੀਂ ਆਉਂਦੀ ਤੈਨੂੰ ਵੀ।
ਦੀਪ, ਗੱਲ ਕੀ ਹੋਈ ਆ? ਮੈਨੂੰ ਕੁਛ ਥੋੜਾ ਜਿਹਾ ਪਤਾ ਜਿਹਾ ਨੀ ਲੱਗਾ, ਸਮਝ ਨਹੀਂ ਲੱਗੀ ਕੁਛ।
ਮੰਮੀ, ਮੈਂ ਕਿੰਨੇ ਦਿਨਾਂ ਦਾ ਵੇਖਣ ਡਈ ਹਾਂ ਵੀ ਜਦੋਂ ਮੈਂ ਇੱਧਰ ਉੱਧਰ ਜਾਂਦੀ ਆ, ਐਵੇਂ ਮੈਂ ਭੈੜੀਆਂ ਜਿਹੀਆਂ ਨਿਗਾਹ ਨਾਲ ਇੱਧਰ ਉੱਧਰ ਵੇਂਹਦਾ ਰਹਿੰਦਾ ਹੁੰਦਾ ਸੀ। ਜੇ ਮੈਂ ਕੁੜੀ ਨੂੰ ਫੜਿਆ ਹੁੰਦਾ ਸੀ ਤੇ ਜਾਣ ਜਾਣ ਛੇੜਾਂ ਜਿਹੀਆਂ ਛੇੜਦਾ ਸੀ। ਅੱਜ ਤਾਂ ਉਹਨੇ ਹੱਦ ਹੀ ਕਰਤੀ। ਮੈਂ ਆਟਾ ਗੁੰਨਣ ਡਈ ਹਾਂ ਰਸੋਈ 'ਚ, ਆਣ ਕਹਿੰਦਾ ਇਹ ਰੋਟੀ ਬਣੀ ਨਹੀਂ ਆ, ਤੇ ਮੈਂ ਕਿਹਾ ਬਣ ਡਈ ਆ, ਜਦੋਂ ਬਣ ਜੂਗੀ ਤੇ ਚੱਲ ਤੈਨੂੰ ਵੀ ਮਿਲ ਜੂ। ਤੇ ਐਵੇਂ ਏਦਾਂ ਮੋਢਾ ਜਿਹਾ ਮਾਰ ਕੇ ਲੰਘਿਆ। ਮੈਂ ਕਿਹਾ ਜੇ ਮੈਨੂੰ ਅੱਜ ਨਾ ਇਹ ਕੁਝ ਕਿਹਾ ਤੇ ਇਹਨੂੰ ਮੂੰਹ ਪੈ ਜਾਣਾ, ਇਹਨੇ ਗਾਂਹ ਗਾਂਹ ਆ ਵਧਣਾ ਹੀ ਆ, ਘਟਣਾ ਨਹੀਂ ਆ। ਤੇ ਮੈਂ ਤਾਂ ਕਰਕੇ ਮੈਂ ਕਿਹਾ ਚੱਲ ਭਾਬੀ ਨਾਲ ਗੱਲ ਕਰਦੀ, ਭਾਬੀ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ, ਉਹਨੇ ਤੇ ਹੱਦ ਹੀ ਮੁਕਾਈ।
ਉਹ ਤੇ ਅੱਗੇ ਨੀ ਪੈਰਾਂ ਤੇ ਪਾਣੀ ਪੈਣ ਦਿੰਦੀ ਤੇ ਤੇਰੇ ਕੋਲ ਛਿੱਤਰ ਹੈ ਨਹੀਂ? ਛਿੱਤਰ ਫੜ ਕੇ ਮਾਰਨਾ ਸੀ ਵੱਟ ਵੱਟ ਉੱਥੇ ਉਹਨੂੰ, ਇੱਕ ਵਾਰ ਹੋਸ਼ ਟਿਕਾਣੇ ਆ ਜਾਂਦੀ ਉਹਦੀ।
ਮੰਮੀ, ਮੈਂ ਕੀ ਛਿੱਤਰ ਮਾਰਨੇ ਆ, ਸਾਰਾ ਚਿੱਕੜ ਤੇ ਮੇਰੇ ਤੇ ਸੁੱਟ ਦਿੰਦੇ ਆ।
ਰੋਣਾ ਨੀ ਗਾ।
ਅੰਤਰੇ ਲੋਕੀ ਨਖੱਤੇ ਆਂਦੇ ਆ, ਘਰੇ ਐਡੀ ਮਾੜੀ ਵਾਧੂ ਤੁਰੀ ਫਿਰਦੀ, ਉਹਦਾ ਘਰ ਵਾਲਾ ਹੈ ਨਹੀਂ ਆ ਤੇ ਘਰੇ ਇਹਨੂੰ।
ਇਹਨਾਂ ਵਾਸਤੇ ਵਾਧੂ ਹੋਏਗੀ, ਸਾਡੀ ਵਾਸਤੇ ਵਾਧੂ ਨੀ ਗੀ। ਰੋਣਾ ਨੀ ਗਾ, ਚੁੱਪ ਕਰ ਜਾ, ਐਵੇਂ ਨੀ ਰੋਈਦਾ ਨੀ ਹੁੰਦਾ। ਕੋਈ ਨੀ, ਸਮਝਾ ਲਾਂਗੇ, ਅਸੀਂ ਸਮਝਾਉਣ ਜਾਣਦੇ ਆ।
ਮੰਮ-
ਵੇਖੀ ਆ ਲੈਂਦੇ ਤੇਰੇ ਵੀਰ ਨੂੰ, ਵੇਖੀ ਇਹਨੂੰ ਕਿੱਦਾਂ ਘਰੋਂ ਕੱਢਦੀ ਆ ਇਹਨੂੰ, ਜਿਹੜੀ ਇਹ ਦੋ ਦੋ ਮਹੀਨੇ ਰੱਖਦੀ ਆ ਨਾ, ਵੇਖੀ।
ਆਹ ਵੀਰ ਵੀ ਕਿਹੜਾ ਚੱਜ ਦਾ ਵਾ, ਵੀਰ ਵੀ ਆਖਣਾ ਵਾ ਕਰੇ ਮੇਰੀ ਨੀ ਭੈਣ ਚੰਗੀ ਹੋਣੀ, ਵੀਰ ਵੀ ਮਗਰ ਲੱਗ ਗਿਆ ਇਹਦੇ।
ਨਹੀਂ ਲੱਗਦਾ ਕਿਤੇ ਨਹੀਂ ਲੱਗਦਾ, ਕੋਈ ਨੀ ਸਮਝਾ ਲਾਂਗੇ ਵੀਰ ਨੂੰ ਵੀ, ਜਦੋਂ ਸਮਝਾਉਣ ਤੇ ਟਾਈਮ ਆਇਆ ਨਾ ਤੇ ਸਮਝਾ ਲਾਂਗੇ ਉਹਨੂੰ ਵੀ। ਚੁੱਪ ਕਰ, ਰੋ ਨਾ, ਚੁੱਪ ਕਰ ਜਾ, ਚੁੱਪ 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 ਕਰ।
ਮੰਮੀ, ਪਤਾ ਨਹੀਂ ਕਿਵੇਂ ਲੰਘੂ ਮੇਰੀ ਏਡੀ ਲੰਮੀ ਉਮਰ। ਰੱਬ ਨੇ ਪੁੱਤ ਦਿੱਤਾ ਹੁੰਦਾ ਤੇ ਮੈਨੂੰ ਹੁੰਦਾ ਵੀ ਚੱਲ ਅੱਛਾ ਮੇਰਾ ਕੁਛ ਹੈਗਾ ਵਾ, ਧੀਆਂ ਦੇ ਸਿਰ ਤੇ ਮੈਂ ਜ਼ਿੰਦਗੀ ਕੱਟਣ ਤੇ ਨਹੀਂ। ਅੱਜ ਲੋਕੀ ਮੇਰੇ ਨਾਲ ਆਹ ਕੁਝ ਹੋਣ ਡਿਆ ਐ ਨਿਗਾਹ ਨਾਲ ਵੇਂਹਦੇ, ਕੱਲ ਨੂੰ ਮੇਰੀਆਂ ਧੀਆਂ ਨਾਲ ਵੀ ਕਿਤੇ ਏਦਾਂ ਹੀ ਨਾ ਹੋਵੇ।
ਐਵੇਂ ਹੌਸਲਾ ਨਹੀਂ ਹਾਰੀਦਾ ਹੁੰਦਾ। ਕਿਉਂ ਵੇਖਣਗੇ ਧੀਆਂ ਨਾਲ, ਐਵੇਂ ਵੇਖਣਗੇ?
ਨਾ ਇਹ ਤੇ ਪਾਪਾ ਤੇਰਾ ਉਧਰ ਡੰਗਰਾਂ ਵੱਲ ਗਿਆ ਵਾ ਤੇ ਬੜੀ ਹੋ ਗਈ ਆ ਉਹਨਾਂ ਦੀ, ਬਹੁਤ ਜ਼ਿਆਦੀ ਹੋ ਗਈ ਆ। ਤੇ ਤੂੰ ਚੁੱਪ ਕਰ, ਜਾ ਕੇ ਰਸੋਈ 'ਚ ਕੰਮ ਕਰ, ਰੋਟੀ ਫੜਾ, ਪਾਪਾ ਤੇਰਾ ਆਉਂਦਾ ਵਾ ਤੇ ਉਹਨੂੰ ਨਾ ਦੱਸੀ, ਸਭ ਪਤਾ ਨਾ ਲੱਗੇ।
ਨਹੀਂ, ਪਾਪਾ ਜੀ ਨੂੰ ਨਹੀਂ ਦੱਸਣਾ, ਫਿਰ ਪਾਪਾ ਜੀ ਬੋਲਣਗੇ ਉਹਨੂੰ।
ਉਹਨੇ ਤੇ ਬੋਲਣਾ ਵੀ ਬੜਾ ਵਾ, ਉਹਨੇ ਤੇ ਸੁਣ ਕੇ ਤੇਰੀ ਗੱਲ ਤੇ ਜਰਨੀ ਨੀ ਗੀ, ਫੇਰ ਐਵੇਂ ਜ਼ਿਆਦਾ ਖਲਾਰਾ ਪੈ ਜਾਊਗਾ।
ਮੰਮੀ, ਐਵੇਂ ਉੱਥੋਂ ਪੈਰ ਪੁੱਟ ਲਿਆ, ਜਿੱਦਾਂ ਮਰਜ਼ੀ ਆਪਣੇ ਘਰੇ ਬੈਠੀ ਹਾਂ, ਤੁਹਾਡੇ ਮਗਰ ਲਾ ਕੇ ਮੈਂ ਇੱਥੇ ਆ ਤੇ ਗਈ ਆ। ਹੁਣ ਮੈਂ ਸੋਚਦੀ ਆ ਵੀ ਕੀ ਕਰੂੰਗੀ, ਸਾਰੇ ਰਿਸ਼ਤੇ ਖਰਾਬ ਹੁੰਦੇ ਜਾਂਦੇ ਆ।
ਨਹੀਂ ਹੁੰਦੇ, ਇਹੋ ਜਿਹੀਆਂ ਗੱਲਾਂ ਨਾ ਸੋਚ, ਕੋਈ ਗੱਲ ਨੀ ਗੀ। ਅਸੀਂ ਇੱਕ ਗੱਲ ਤੇ ਚੁੱਕ ਕੇ ਤੈਨੂੰ ਲਿਆਂਦਾ ਉੱਥੋਂ, ਐਵੇਂ ਨਹੀਂ ਲਿਆਂਤਾ।
ਤੁਸੀਂ ਆ ਪਾਪਾ ਜੀ ਨੂੰ ਕਿਉਂ ਸਵੇਰੇ ਮੇਰਾ ਸੌਦਾ ਲੈ ਆਉਣ, ਮੈਂ ਇੱਧਰ ਰੋਟੀ ਲਾ ਲਿਆ ਕਰਨੀ ਬਾਹਰਲੀ ਰਸੋਈ 'ਚ।
ਚੱਲ ਏਦਾਂ ਕਰ ਲਈ, ਸੌਦਾ ਲਿਆ ਦਾਂਗੇ ਤੈਨੂੰ ਸਵੇਰੇ।